ਗੋਪਾਲਪਾੜਾ ਦੀ ਪ੍ਰਸਿੱਧ ਜਾਦੂਗਰਨੀ ਨਿਤਾਈ ਧੋਬਣ ਰਾਜਾ ਰਤਨ ਰਾਏ ਦੇ ਮਸਤਕ ਦੇ ਉੱਤੇ ਇੱਕ ਓੰਕਾਰ ਦਾ ਨਿਸ਼ਾਨ ਸੀ। ਫਿਰ ਇੱਕ ਪਿੱਪਲ ਨੂੰ ਪੁੱਟ ਕੇ ਉਸ ਦੇ ਉੱਤੇ ਸਵਾਰੀ ਕਰਕੇ ਇਸ ਜਗ੍ਹਾ ਦੇ ਉੱਤੇ ਆਈ। ਉਹਨਾਂ ਦੋਨਾਂ ਰਾਜਿਆਂ ਦੀ ਢਾਈ ਢਾਈ ਲੱਖ ਫੌਜ ਵੱਲੋਂ ਇੱਕ ਇੱਕ ਮਿੱਟੀ ਦੀ ਢਾਲ ਭਰ ਕੇ ਇਹ ਉੱਚਾ ਮਿੱਟੀ ਦਾ ਜਿਹੜਾ ਥੜਾ ਬਣਾਇਆ ਗਿਆ।
ਜਿਹੜਾ ਜੀ ਪੰਜਵਾਂ ਪੀਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਕੱਲ੍ਹ ਵੀ ਆਪਾਂ ਇੱਥੇ ਕੋਚ ਬਿਹਾਰ ਦੇ ਵਿੱਚ ਸੀਗੇ, ਪੱਛਮੀ ਬੰਗਾਲ ਦੇ ਵਿੱਚ, ਤੇ ਅੱਜ ਆਪਾਂ assam ਐਂਟਰ ਕਰ ਜਾਣਾ। ਗੁਰਦੁਆਰਾ dhubri sahib ਪਾਤਸ਼ਾਹੀ ਨੌਵੀਂ, ਉੱਥੇ ਜਾ ਕੇ ਆਪਾਂ ਪੜਾਅ ਕਰਾਂਗੇ। ਬੈਗ ਆਪਾਂ ਬੰਨ੍ਹ ਲਿਆ, ਜਿਹੜੇ ਇੱਥੇ ਭਗਤ ਸੀ ਉਹਨਾਂ ਦੇ ਨਾਲ ਆਪਾਂ ਵਿਚਾਰ ਵੀ ਕੀਤੀ। ਸੋਲਾਂ ਜਨਵਰੀ ਦੋ ਹਜ਼ਾਰ ਛੱਬੀ, ਸਮਾਂ ਦੁਪਹਿਰ ਦੇ ਤਿੰਨ ਵੱਜ ਚੁੱਕੇ ਨੇ ਤੇ ਥੋੜ੍ਹਾ ਜਿਹਾ ਅੱਜ ਕੱਲ੍ਹ ਨਾਲੋਂ ਸਿਹਤ ਨੂੰ ਆਰਾਮ ਹੈ। ਇੱਥੋਂ dhubri sahib ਨੱਬੇ ਕਿਲੋਮੀਟਰ ਆ, ਢਾਈ ਘੰਟੇ ਦਾ ਰਸਤਾ ਜਿਹੜਾ ਮੈਪ ਆ ਉਹ ਦਿਖਾ ਰਿਹਾ। ਸਮਾਂ ਮੇਰੇ ਖਿਆਲ ਦੇ ਨਾਲ ਤਿੰਨ ਘੰਟੇ ਲੱਗ ਜਾਏਗਾ। ਤੇ ਇੱਥੇ ਜਿਹੜੇ ਬੰਗਾਲ ਦੇ ਵਿੱਚ ਘਰ ਨੇ ਜ਼ਿਆਦਾਤਰ ਟੀਨਾਂ ਵਾਲੇ ਨੇ, ਉੱਪਰ ਛੱਤਾਂ ਜਿਹੜੀਆਂ ਉਹ ਟੀਨਾਂ ਵਾਲੀਆਂ ਨੇ, ਜਿਵੇਂ ਝੌਂਪੜੀ ਟਾਈਪ। ਬੰਗਾਲ ਦੇ ਵਿੱਚ ਘਰ ਤੇ ਦੁਕਾਨਾਂ ਦੀਆਂ ਛੱਤਾਂ ਜਿਹੜੀਆਂ ਉਹ ਇਸ ਤਰ੍ਹਾਂ ਝੌਂਪੜੀ ਟਾਈਪ ਨੇ। ਰੁੱਖ ਜਿਹੜੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ। ਤੇ ਆਪਾਂ ਇਸ ਸਮੇਂ ਸਿਲੀਗੁੜੀ ਗੁਹਾਟੀ ਰੋਡ ਤੇ ਚੜ੍ਹ ਗਏ। ਸੜਕ ਸਿੰਗਲ ਆ, ਫਲਾਈਓਵਰ ਕਿਤੇ ਵੀ ਨਹੀਂ ਹੈਗੇ ਤੇ ਨੈਸ਼ਨਲ ਹਾਈਵੇ ਆ ਇਹ, ਨੈਸ਼ਨਲ ਹਾਈਵੇ ਸਤਾਰਾਂ। ਇਹਦੇ ਤੇ ਵੀ ਲਾਈਟਾਂ ਲੱਗੀਆਂ ਹੋਈਆਂ, ਜਿੱਥੇ ਫਲਾਈਓਵਰ ਹੈ ਨਹੀਂ ਹਰੇਕ ਚੁਰਸਤੇ ਦੇ ਵਿੱਚ ਲਾਈਟਾਂ ਜਾਂ ਬੈਰੀਅਰ ਲੱਗੇ ਹੋਏ। ਇਸ ਕਾਰਨ ਜਿਹੜਾ ਸਮਾਂ ਉਹ ਜ਼ਿਆਦਾ ਲੱਗਦਾ, ਕਿਉਂਕਿ ਨੱਬੇ ਕਿਲੋਮੀਟਰ ਦੇ ਸਮੇਂ ਨੂੰ ਢਾਈ ਘੰਟੇ ਮੈਪ ਦਿਖਾ ਰਿਹਾ। ਸਿਆਲ ਦੇ ਵਿੱਚ ਹੀ ਸੜਕ ਦਾ ਕੰਮ ਚੱਲ ਰਿਹਾ। ਪੱਛਮੀ ਬੰਗਾਲ ਦੇ ਵਿੱਚ ਇੱਦਾਂ ਪਰਾਲੀ ਜਿਹੜੀ ਉਹ ਇਕੱਠੀ ਕੀਤੀ ਜਾਂਦੀ, ਇੱਕ ਡੰਡਾ ਬਾਂਸ ਦਾ ਗੱਡ ਕੇ ਉਹਦੇ ਆਲੇ ਦੁਆਲੇ ਇੱਦਾਂ ਪਰਾਲੀ ਦਾ ਜਿਹੜਾ ਮੂਸਲ ਬੰਨ੍ਹ ਲਿਆ ਜਾਂਦਾ ਤੇ ਥੱਲਿਓਂ ਆ ਹੁਣ ਕਿ ਡੰਗਰ ਵਛਰੂਟਾਂ ਨੇ ਥੱਲਿਓਂ ਥੱਲਿਓਂ ਖਾ ਲਈ ਆ, ਤਾਂ ਕਰਕੇ ਥੱਲਿਓਂ ਜਿਹੜਾ ਉਹ ਸੌੜਾ ਰਹਿ ਗਿਆ ਤੇ ਉੱਪਰੋਂ ਚੌੜਾ ਹੈ। ਆਪਾਂ ਹੋ ਗਏ ਜੀ assam ਐਂਟਰ, ਬੰਗਾਲ ਰਹਿ ਗਿਆ ਪਿੱਛੇ। ਗੱਡੀਆਂ ਵੀ assam ਦੀਆਂ ਏਰੀਆ ਲਗਭਗ ਹਜੇ ਤੱਕ ਉਹੋ ਜਿਹਾ ਹੀ ਹੈ ਜਿਵੇਂ ਦਾ ਪੱਛਮੀ ਬੰਗਾਲ। ਉਹੀ ਟੀਨਾਂ ਛਪ ਵਾਲੇ ਛਪਰੇ, ਉਹੀ ਟੀਨਾਂ ਵਾਲੇ ਘਰ, ਦੁਕਾਨਾਂ ਟੀਨਾਂ ਵਾਲੀਆਂ। ਤੇ ਥੋੜ੍ਹਾ ਅੱਗੇ ਜਾ ਕੇ ਸ਼ਾਇਦ ਬਦਲੇਗਾ। ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਨੇ? ਹਾਂਜੀ, ਠੀਕ ਠਾਕ। ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਸੁਣਾਓ? ਹੋਰ ਸਤਿ ਸ਼੍ਰੀ ਅਕਾਲ ਜੀ।
ਧੂਰੀ ਸਾਹਿਬ ਗਏ ਹੋ?
ਨਹੀਂ, ਜਾ ਰਿਹਾ ਇੱਥੇ, ਤੁਹਾਨੂੰ ਹਾਰਨ ਮਾਰਿਆ, ਇੱਥੋਂ ਮੁੜਿਆ ਮੈਂ ਤੁਹਾਨੂੰ ਦੇਖ ਕੇ।
ਅੱਛਾ ਅੱਛਾ, ਨਹੀਂ ਦੇਖਿਆ, ਨਹੀਂ ਦੇਖਿਆ ਹੋਣਾ।
ਹਾਂਜੀ, ਤੁਹਾਨੂੰ ਦੇਖ ਕੇ ਮੁੜਿਆ ਮੈਂ। ਹੋਰ ਨਵੀਂ ਤਾਜੀ?
ਬਾਹਰ ਵਧੀਆ, ਠੀਕ।
ਡਟੇ ਹੋਏ ਹੋ? ਗੇਟ ਬਣਿਆ ਹੋਇਆ ਜੀ ਧੂਬਰੀ ਐਂਟਰ ਹੁੰਦਿਆਂ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ। ਇੱਥੋਂ ਗੁਰਦੁਆਰਾ ਸਾਹਿਬ ਜਿਹੜਾ ਉਹ ਅੱਠ ਕਿਲੋਮੀਟਰ ਦੂਰ ਹੈ ਬ੍ਰਹਮਪੁੱਤਰ ਨਦੀ ਦੇ ਕਿਨਾਰੇ ਤੇ। ਲਓ ਜੀ, ਸੈਂਤੀ ਸੌ ਕਿਲੋਮੀਟਰ ਦਾ ਸਫ਼ਰ, ਛਿਆਲੀ ਦਿਨ ਦੀ ਯਾਤਰਾ ਅਨੇਕਾਂ ਗੁਰਧਾਮਾਂ ਦੀ ਕਰਕੇ ਆਖਰ ਆਪਾਂ ਗੁਰਦੁਆਰਾ dhubri sahib assam ਵਿਖੇ ਪਹੁੰਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਕਿੱਥੋਂ ਚੱਲ ਕੇ ਆਈਆਂ ਸੰਗਤਾਂ ਹੁਣ?
ਹੁਣ ਕੋਚ ਬਿਹਾਰ।
ਕੂਚ ਬਿਹਾਰ ਤੇ।
ਹਾਂਜੀ,
ਸਵੇਰੇ ਚੱਲਿਆ?
ਹਾਂਜੀ, ਦੁਪਹਿਰੇ ਜੇ ਚੱਲਿਆ ਸੀ। ਵੈਸੇ ਤਾਂ ਕੱਲ੍ਹ ਚੱਲਿਆ ਸੀ ਮੈਂ ਸਿਲੀਗੁੜੀ ਤੋਂ ਤੇ ਕੱਲ੍ਹ ਆਉਣਾ ਸੀਗਾ, ਤੇ ਕੱਲ੍ਹ ਸਿਹਤ ਢਿੱਲੀ ਸੀ ਜ਼ਿਆਦਾ।
ਬਾਈ ਬਹੁਤ ਦਾ ਸਫ਼ਰ ਖਿੱਚਿਆ ਮੁੰਡੇ ਨੇ।
ਬਾਈਪਾਸ ਨਹੀਂ ਹੋਣੇ।
ਹੈਂ?
ਹਾਂਜੀ ਹਾਂ। ਯਾਤਰਾ ਕਿੱਥੋਂ ਚਾਲੂ ਕਰੀ ਹੈ?
ਸੁਲਤਾਨਪੁਰ ਲੋਧੀ ਤੋਂ ਜੀ। ਛਿਆਲੀ ਦਿਨ ਹੋ ਗਏ ਅੱਜ। ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਨੌਵੀਂ dhubri sahib, ਜਿੱਥੇ ਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਪਹਿਲੀ ਉਦਾਸੀ ਦੌਰਾਨ ਆਏ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਕਾਮਰੂਪ ਦੇਸ਼ ਦੀ ਯਾਤਰਾ ਯਾਨੀ ਕਿ assam ਦੀ ਯਾਤਰਾ ਦੇ ਉੱਤੇ ਆਏ ਪਹਿਲੀ ਉਦਾਸੀ ਦੇ ਦੌਰਾਨ, ਤਾਂ ਇਸ ਜਗ੍ਹਾ ਦੇ ਉੱਤੇ ਜਿੱਥੇ ਅੱਜ ਕੱਲ੍ਹ dhubri sahib ਹੈ, ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਸ਼ੰਕਰ ਦੇਵ ਨਾਂ ਦੇ ਇੱਕ ਸਾਧੂ ਦੇ ਨਾਲ ਵਿਚਾਰਕ ਭੇਂਟ ਹੁੰਦੀ ਹੈ। ਤੇ ਉਸ ਤੋਂ ਬਾਅਦ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਧਰਤੀ ਦੇ ਉੱਤੇ ਆਉਣਾ ਕਰਦੇ ਨੇ। ਜਦੋਂ ਕਿ ਔਰੰਗਜ਼ੇਬ ਬਾਰ-ਬਾਰ assam ਤੇ ਚੜ੍ਹਾਈ ਕਰਨ ਲਈ ਫੌਜ ਭੇਜ ਰਿਹਾ ਸੀ, ਪਰ ਇੱਥੇ ਕਾਲਾ ਜਾਦੂ ਹੋਣ ਦੇ ਕਾਰਨ ਫੌਜ ਜਿਹੜੀ ਜਾਂ ਤਾਂ ਮਰ ਜਾਂਦੀ ਤੇ ਜਾਂ ਪਿੱਛੇ ਜਿਹੜੀ ਬ੍ਰਹਮਪੁੱਤਰ ਨਦੀ ਸੀਗੀ ਉਹਦੇ ਵਿੱਚ ਵਹਾ ਦਿੱਤੀ ਜਾਂਦੀ। ਤੇ ਫਿਰ ਔਰੰਗਜ਼ੇਬ ਨੇ ਜੈਪੁਰ ਦੇ ਰਾਜੇ ਰਾਜਾ ਮਾਨ ਸਿੰਘ ਦੇ ਪੋਤੇ ਰਾਜਾ ਰਾਮ ਸਿੰਘ ਨੂੰ ਢਾਈ ਲੱਖ ਫੌਜ ਦੇ ਕੇ assam ਦੇ ਉੱਤੇ ਚੜ੍ਹਾਈ ਕਰਨ ਦੇ ਲਈ ਭੇਜਿਆ।
ਰਾਜਾ ਰਾਮ ਸਿੰਘ ਦੀ ਬੇਨਤੀ ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਦੀ ਰੱਖਿਆ ਵਾਸਤੇ ਦਰਿਆ ਬ੍ਰਹਮਪੁੱਤਰ ਦੇ ਰਮਣੀਕ ਅਤੇ ਸੁੰਦਰ ਕਿਨਾਰੇ ਇਸ ਜਗ੍ਹਾ ਦੇ ਉੱਤੇ ਆਣ ਕੇ ਬਿਰਾਜੇ। ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਰਾਜਾ ਰਾਮ ਸਿੰਘ ਅਤੇ ਚੱਕਰਧੱਜ ਮਣੀਪਾਲ ਸਿੰਘ ਦੀ ਆਪਸ ਵਿੱਚ ਸੁਲ੍ਹਾ ਕਰਵਾ ਦਿੱਤੀ, ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇੱਕ ਜਾਣੇ ਨੂੰ ਤਾਂ ਫਿਰ ਹਾਰਨਾ ਹੀ ਪਵੇਗਾ ਤੇ ਇਸ ਤੋਂ ਚੰਗਾ ਹੈ ਕਿ ਤੁਸੀਂ ਆਪਸ ਵਿੱਚ ਰਜ਼ਾਮੰਦੀ ਕਰ ਲਵੋ। ਦੋਨਾਂ ਰਾਜਿਆਂ ਵਿਚਕਾਰ ਸੁਲ੍ਹਾ ਤੋਂ ਬਾਅਦ ਉਹਨਾਂ ਦੋਨਾਂ ਰਾਜਿਆਂ ਦੀ ਢਾਈ ਢਾਈ ਲੱਖ ਫੌਜ ਵੱਲੋਂ ਇੱਕ ਇੱਕ ਮਿੱਟੀ ਦੀ ਢਾਲ ਭਰ ਕੇ ਇਹ ਉੱਚਾ ਮਿੱਟੀ ਦਾ ਜਿਹੜਾ ਥੜਾ ਬਣਾਇਆ ਗਿਆ, ਤੇ ਜਿਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਬਿਰਾਜੇ। ਇਹ ਥੜਾ ਜ਼ਮੀਨੀ ਦਰ ਤੋਂ ਤਕਰੀਬਨ ਤੀਹ ਤੋਂ ਚਾਲੀ ਫੁੱਟ ਉੱਚਾ ਹੈ ਤੇ ਅੱਜ ਕੱਲ੍ਹ ਇਸ ਇਮਾਰਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਸੇ ਹੀ ਜਗ੍ਹਾ ਤੇ ਬਾਅਦ ਦੇ ਵਿੱਚ ਤ੍ਰਿਪੁਰਾ ਦਾ ਰਾਜਾ ਰਾਮ ਰਾਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲੋਂ ਪੁੱਤਰ ਪ੍ਰਾਪਤੀ ਦਾ ਵਰ ਪ੍ਰਾਪਤ ਕਰਦਾ ਹੈ ਤੇ ਜਿਸ ਤੋਂ ਬਾਅਦ ਰਾਜਾ ਰਤਨ ਰਾਏ ਉਹਨਾਂ ਦੇ ਘਰ ਪੈਦਾ ਹੁੰਦਾ ਹੈ ਤੇ ਰਾਜਾ ਰਤਨ ਰਾਏ ਦੇ ਮਸਤਕ ਦੇ ਉੱਤੇ ਇੱਕ ਓੰਕਾਰ ਦਾ ਨਿਸ਼ਾਨ ਸੀ ਤੇ ਉਸੇ ਹੀ ਰਾਜਾ ਰਤਨ ਰਾਏ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਪ੍ਰਸਾਦੀ ਹਾਥੀ ਤੇ ਹੋਰ ਹੀਰੇ ਜਵਾਹਰਾਤ ਭੇਟ ਕੀਤੇ ਸਨ। ਗੋਪਾਲਪਾੜਾ ਦੀ ਪ੍ਰਸਿੱਧ ਜਾਦੂਗਰਨੀ ਨਿਤਾਈ ਧੋਬਣ, ਜਿਸ ਨੇ ਦੇਖਿਆ ਕਿ ਇਹ ਕਿਸ ਦੀ ਜੈ ਜੈਕਾਰ ਹੋ ਰਹੀ ਹੈ, ਕੌਣ ਇਸ ਜਗ੍ਹਾ ਦੇ ਉੱਤੇ ਆਇਆ, ਤੇ ਉਸ ਨੇ ਆਪਣੇ ਜਾਦੂਈ ਤਾਕਤ ਦੇ ਨਾਲ ਇੱਕ ਤਕਰੀਬਨ ਪੰਦਰਾਂ ਵੀਹ ਫੁੱਟ ਦਾ ਲੰਮਾ ਪੱਥਰ ਜਿਹੜਾ ਕਿ ਗੁਰੂ ਸਾਹਿਬ ਵੱਲ ਨੂੰ ਚਲਾਇਆ ਤੇ ਗੁਰੂ ਸਾਹਿਬ ਜੀ ਨੇ ਆਪਣੇ ਬਲ ਦੇ ਨਾਲ ਉਸ ਨੂੰ ਉਹ ਇਸੇ ਹੀ ਜਗ੍ਹਾ ਤੇ ਰੋਕ ਦਿੱਤਾ। ਉਹ ਪੱਥਰ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਹਟਵੀਂ ਦੂਰ ਕਚਹਿਰੀਆਂ ਦੇ ਨਾਲ। ਆਪਣਾ ਵਾਰ ਖਾਲੀ ਚੱਲਿਆ ਦੇਖ ਕੇ ਉਹ ਨਿਤਾਈ ਧੋਬਣ ਫਿਰ ਇੱਕ ਪਿੱਪਲ ਨੂੰ ਪੁੱਟ ਕੇ ਉਸ ਦੇ ਉੱਤੇ ਸਵਾਰੀ ਕਰਕੇ ਇਸ ਜਗ੍ਹਾ ਦੇ ਉੱਤੇ ਆਈ ਤੇ ਗੁਰੂ ਸਾਹਿਬ ਨੇ ਉਹ ਪਿੱਪਲ ਹਵਾ ਦੇ ਵਿੱਚ ਹੀ ਲਟਕਾ ਦਿੱਤਾ। ਗੋਪਾਲਪਾੜਾ ਇਸ ਜਗ੍ਹਾ ਤੋਂ ਤਕਰੀਬਨ ਸੌ ਮੀਲ ਦੇ ਕਰੀਬ ਦੂਰ ਹੈ। ਉਹ ਵਿਸ਼ਾਲ ਪਿੱਪਲ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ, ਜੋ ਫੌਜ ਦੇ ਵੱਲੋਂ ਥੜਾ ਬਣਾਇਆ ਗਿਆ ਸੀ ਉਸ ਦੇ ਬਿਲਕੁਲ ਨਾਲ ਹੈ। ਤੇ ਬਾਅਦ ਦੇ ਵਿੱਚ ਇਸ ਪਿੱਪਲ ਦੇ ਥੱਲੇ ਕਿਹਾ ਜਾਂਦਾ ਹੈ ਕਿ ਮਿੱਟੀ ਭਰ ਦਿੱਤੀ ਗਈ। ਜ਼ਮੀਨੀ ਲੈਵਲ ਤੋਂ ਇਹ ਪਿੱਪਲ ਤਕਰੀਬਨ ਤੀਹ ਤੋਂ ਚਾਲੀ ਫੁੱਟ ਜਿਹੜਾ ਉੱਚਾ ਹੈ। ਜਦੋਂ ਧੋਬਣ ਦੇ ਵਾਰ ਖਾਲੀ ਚਲੇ ਗਏ ਤੇ ਉਸਦੇ ਕੋਲ ਹੋਰ ਕੋਈ ਰਾਹ ਨਾ ਬਚਿਆ ਤਾਂ ਉਹ ਗੁਰੂ ਸਾਹਿਬ ਦੇ ਚਰਨੀਂ ਪੈ ਗਈ ਤੇ ਗੁਰੂ ਸਾਹਿਬ ਦੇ ਕੋਲੋਂ ਉਸਨੇ ਮੁਆਫੀ ਮੰਗੀ ਕਿ ਅੱਜ ਤੋਂ ਬਾਅਦ ਕਿਸੇ ਵੀ ਕਾਲੇ ਜਾਦੂ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੀ ਤੇ ਬੇਨਤੀ ਕੀਤੀ ਕਿ ਮੇਰਾ ਨਾਮ ਸਦਾ ਸਦਾ ਦੇ ਲਈ ਕਾਇਮ ਰਹੇ। ਤਾਂ ਜਾਣੀ ਜਾਣ ਸਤਿਗੁਰਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਤੇਰੇ ਨਾਮ ਦੇ ਉੱਤੇ ਇੱਕ ਸ਼ਹਿਰ ਵਸੇਗਾ ਤੇ ਜਿਸ ਤੋਂ ਕੁਝ ਸਮਾਂ ਪਾ ਕੇ ਇਸ ਜਗ੍ਹਾ ਦੇ ਉੱਤੇ ਇਹ ਸ਼ਹਿਰ ਵਸਿਆ ਜਿਸ ਦਾ ਨਾਂ ਧੁਬਰੀ ਹੈ। ਪੰਜਾਬੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਬਦਲ ਦਿੰਦੇ, ਧੋਬੜੀ ਕਹਿ ਦਿੰਦੇ ਹਾਂ।
ਤੇ ਹਿੰਦੀ ਦੇ ਵਿੱਚ ਇਹ ਇਸ ਜਗ੍ਹਾ ਨੂੰ ਧੁਬਰੀ ਕਹਿੰਦੇ ਨੇ। ਤੇ ਇੱਧਰ ਨੇੜੇ ਹੀ ਉਹ ਪੱਥਰ ਹੈ ਜਿਸ ਦੇ ਨਾਲ ਉਸ ਨੇ ਧੋਬਣ ਨੇ ਗੁਰੂ ਸਾਹਿਬ ਜੀ ਦੇ ਉੱਤੇ ਪਹਿਲਾ ਵਾਰ ਕੀਤਾ ਸੀ। ਉਸ ਪੱਥਰ ਦੇ ਆਪਾਂ ਦਰਸ਼ਨ ਕਰਨ ਚੱਲਦੇ ਹਾਂ। ਇਹ ਸਾਰੀ ਕਚਹਿਰੀ ਹੈ ਧੁਬੜੀ ਸ਼ਹਿਰ ਦੀ ਤੇ ਇੱਧਰ ਉਹ ਪੱਥਰ ਹੈ ਜਿਸ ਦੇ ਨਾਲ ਨੇਤਾਈ ਧੋਬਣ ਜਾਦੂਗਰਨੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਤੇ ਹਮਲਾ ਕੀਤਾ ਸੀ। ਕਿਹਾ ਜਾਂਦਾ ਹੈ ਕਿ ਇਹ ਪੱਥਰ ਜਿੰਨਾ ਧਰਤੀ ਤੋਂ ਬਾਹਰ ਹੈ, ਇਤਨਾ ਹੀ ਇਹ ਧਰਤੀ ਦੇ ਅੰਦਰ ਹੈ। ਤੇ ਇੱਥੋਂ ਦੇ ਲੋਕਾਂ ਵੱਲੋਂ ਜਾਂ ਇੱਥੋਂ ਦੀ ਜਿਹੜੀ ਸਰਕਾਰ ਦੀ ਕਮੇਟੀ ਵੱਲੋਂ ਇਸ ਨੂੰ ਪੱਟਣ ਦਾ ਬਹੁਤ ਯਤਨ ਕੀਤਾ ਗਿਆ, ਲੇਕਿਨ ਇਹ ਇੱਥੋਂ ਪੱਟਿਆ ਨਾ ਗਿਆ। ਕਿਹਾ ਜਾਂਦਾ ਹੈ ਕਿ ਇਸ ਨੂੰ ਪੱਟਣ ਵੇਲੇ ਥੱਲਿਓਂ ਖੂਨ ਸਿੰਮਿਆ। ਤੇ ਇੱਥੋਂ ਦੀ ਜਿਹੜੀ ਵਸਨੀਕਾਂ ਦੀ ਭਾਸ਼ਾ ਹੈ, ਉਸ ਭਾਸ਼ਾ ਦੇ ਵਿੱਚ ਵੀ ਲਿਖ ਕੇ ਇੱਥੇ ਲਗਾਇਆ ਗਿਆ ਹੈ। ਪੰਜਾਬੀ ਦੇ ਵਿੱਚ ਵੀ ਇੱਥੋਂ ਦਾ ਇਤਿਹਾਸ ਲਗਾਇਆ ਗਿਆ। ਆ ਇੱਥੇ ਕੋਈ ਸੰਧੂਰ ਰੱਖ ਗਿਆ।
ਇਕੱਲੇ ਆਏ ਹੋ ਕਿ ਨਾਲ ਬੰਦਾ ਕੋਈ?
ਸਵਾ ਲੱਖ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਚੀਕੂ ਦਾ ਵਿਸ਼ਾਲ ਰੁੱਖ ਦੇਖਿਆ। ਇੰਨਾ ਵਿਸ਼ਾਲ ਰੁੱਖ ਅੱਜ ਤੱਕ ਚੀਕੂ ਦਾ ਨਹੀਂ ਦੇਖਿਆ ਕਿਤੇ ਵੀ। ਤਕਰੀਬਨ ਚਾਲੀ ਫੁੱਟ ਉੱਚਾ ਹੈ। ਥੱਲੇ ਵਾਲੀ ਇਮਾਰਤ, ਉਹ ਉੱਪਰਲੀ ਇਮਾਰਤ ਤੇ ਉਸ ਤੋਂ ਉੱਪਰਲੀ ਤੀਜੀ ਮੰਜ਼ਿਲ ਵਾਲੀ ਤੋਂ ਵੀ ਜਿਹੜਾ ਪੰਜ ਸੱਤ ਫੁੱਟ ਤਾਂ ਨਿਕਲਦਾ। ਨਹੀਂ ਅਜੇ ਲੱਗਾ ਲੱਗਾ ਭਾਰੀ।
ਇੰਨਾ ਡੂੰਘਾ ਨਾ।
ਚੱਕੋ ਚੱਕੋ ਚੱਕੋ, ਇੱਧਰ ਨੂੰ ਕਰੋ ਇਹਨੂੰ।
ਨਹੀਂ ਲੱਗਿਆ ਭਾਰੀ। ਭਾਰੀ ਤਾਂ ਲੱਗਿਆ ਹੀ ਨਹੀਂ।
ਉਹ ਅਜੇ ਆਇਆ ਹੀ ਨਹੀਂ ਥੱਲਿਓ, ਰੱਸਾ ਹੀ ਬਹੁਤ ਲੰਬਾ। ਚੱਕੋ।
ਕਮਾਲ ਹੈ ਯਾਰ, ਇੰਨਾ ਛੱਡਿਆ ਵਿੱਚ ਇਹ। ਮੈਂ ਵੀ ਕਹਾਂ ਭਾਰੀ ਤਾਂ ਲੱਗਦਾ ਹੀ ਨਹੀਂ।
ਨਹੀਂ ਨਹੀਂ, ਚੱਕੋ, ਥੱਲਿਓਂ ਆਊਗਾ ਜੇ। ਬਹੁਤ ਥੱਲੇ ਡੂੰ ਡੂੰਘਾ ਬਹੁਤ ਆ।
ਇੰਨਾ ਡੂੰਘਾ।
ਰੱਸਾ ਵੀ ਲੰਬਾ ਛੱਡਿਆ ਹੋਇਆ ਨਾ ਵਿੱਚ।
ਆ ਦੇਖੋ, ਪਾਣੀ ਚੋਂ ਆ ਰਿਹਾ।
ਹਾਂ, ਰੱਸਾ ਪਾਣੀ ਚੋਂ, ਰੱਸਾ ਲੰਬਾ ਬਹੁਤ ਆ।
ਕਮਾਲ ਹੈ। ਹੁਣ ਆਇਆ।
ਚੱਕੋ ਚੱਕੋ, ਹੁਣ ਆਈ। ਹਾਂ, ਰੱਸਾ ਹੀ ਬਹੁਤ ਲੰਬਾ।
ਹੁਣ ਵਾਹ।
ਅਜੇ ਥੱਲੇ ਆ। ਰੱਸਾ ਦੋਹਰਾ ਸਿੱਟਿਆ ਹੋਇਆ ਵਾ ਵਿੱਚ। ਆ ਗਿਆ।
ਆ ਵਧੀਆ ਗੱਠਾਂ ਮਾਰੀਆਂ ਹੋਈਆਂ।
ਆਹੋ ਵੀ ਇੱਧਰ ਉੱਧਰ ਖਿਸਕੇ ਨਾ। ਲਓ ਜੀ, ਆ ਗਏ।
ਕਹਿੰਦੇ ਬਹੁਤ ਵਧੀਆ ਪਾਣੀ ਹੈ ਪੀਣ ਨੂੰ।
ਹਾਂ, ਬਾਲਟੀ ਨੂੰ ਗਾਠਾ ਕਿੱਦਾਂ ਮਾਰੀ ਹੋਈ ਆ, ਕਾ ਖੁੱਲਣ ਜਿਹੜਾ ਹੋਇਆ ਹੋਇਆ ਪ੍ਰੋਗਰਾਮ
ਇਹ ਤਾਂ ਇਹ ਖੁੱਲਦਾ ਤਾਂ ਨਹੀਂ ਹੈ।
ਆਹ ਖੁੱਲਣ ਵਾਲਾ ਹੋਇਆ ਹੋਇਆ।
ਆ ਹੇਠਾਂ ਨੂੰ ਭੱਜ ਗਈ।
ਛੱਡ ਦਿੱਤੀ ਦੀ।
ਇਹ ਵੀ ਚੰਗਾ ਕੰਮ ਹੈ।
ਉਹਦਾ ਲੌਕ ਹੀ ਹੈ ਨੀਗਾ, ਉਹ ਵੀ ਉੱਧਰ ਲੌਕ ਆ, ਹੈਗਾ ਇੱਧਰ ਕਿ ਨਹੀਂ?
ਨਾ, ਲੌਕ ਨਹੀਂ ਹੈਗਾ।
ਲੌਕ ਹੀ ਟੁੱਟਾ ਹੋਇਆ, ਲੌਕ ਹੈ ਨਹੀਂ।
ਇਹਦੇ ਚਾਹੀਦਾ ਕੋਈ ਬ੍ਰੇਕਾਂ।
ਉਹੀ ਆਵੇ ਹਾਂ ਲੌਕ ਆ ਬਣਿਆ ਹੋਇਆ ਆਹ, ਉਹ ਹੈ ਨੀਗਾ ਵਿੱਚ ਕਿੱਲੀ ਫਸਾਉਣ ਵਾਲੀ ਜਿਹੜੀ।
ਹਾਂ, ਅੱਛਾ,
ਹਾਂ, ਛਕੋ। ਹਾਂ ਹਾਂ, ਮੱਗਾ ਰੱਖਿਆ ਹੋਇਆ ਪਾਉਣ ਲਈ।
ਬਹੁਤ ਵਧੀਆ ਜੱਗ ਹੈ, ਐ ਨਜ਼ਾਰੇਦਾਰ ਹੈ।
ਹਾਂ,
ਦੇਖੋ ਜਾ ਕੇ
ਮੇਰੇ ਹੱਥ ਜੂਠਾ ਹੁਣ ਇੱਧਰ।
ਵਧੀਆ, ਐਨ ਓਕੇ, ਐਨ ਓਕੇ।
ਹੂੰ, ਓਕੇ ਆ ਕੰਮ। ਇਹ ਹੈ ਵੀ ਪੁਰਾਤਨ ਆ, ਪੁਰਾਤਨ ਖੂਹ ਆ।
ਹੈ। ਹੂੰ
ਆ ਉੱਪਰ ਤਾਂ ਮੇਰੇ ਖਿਆਲ ਹੁਣ ਲਾਈਆਂ ਇੱਟਾਂ,
ਹੂੰ
ਥੱਲੇ ਬਾਬਾ ਨਹੀਂ ਡੂੰਘਾ ਵਾ। ਤੇ ਇੱਕ ਗੱਲ ਦੇਖੋ ਵੀ ਬ੍ਰਹਮਪੁੱਤਰ ਨਦੀ ਨੇੜੇ ਆ, ਪਾਣੀ ਦਾ ਲੈਵਲ ਥੱਲੇ ਆ, ਪਰ ਨਦੀ ਵੀ ਬਹੁਤ ਡੂੰਘੀ ਆ।
ਹੂੰ ਹਾਂ, ਨਦੀ ਬਹੁਤ ਡੂੰਘੀ ਹੈ।
ਹਾਂ, ਨਦੀ ਬਹੁਤ ਡੂੰਘੀ ਆ ਆ ਹਾਂਜੀ ਹਾਂਜੀ, ਕਿਉਂਕਿ ਇਹ ਜਗ੍ਹਾ ਬਹੁਤ ਉੱਚੀ ਆ ਨਦੀ ਨਾਲੋਂ।
ਇਹ ਸੇਮ ਦਾ ਹੀ ਪਾਣੀ ਹੈ ਇਹ।
ਰਹਿਣ ਦੇ ਇਹਨੂੰ, ਹੋਰ ਨਹੀਂ ਆਪਾਂ ਇਹਨੂੰ ਵਿੱਚ ਵਿੱਚ ਉੱਦਾਂ ਕਰ ਦੋ ਨਾ।
ਐਦਾਂ ਹੀ ਪਏ ਰਹਿਣਗੇ।
ਇਹ ਉਹ ਧੋਬਣ ਦਾ ਬੁੱਤ ਜਿਹਦੇ ਨਾਂ ਤੇ ਇਹ ਧੁਬਰੀ ਸ਼ਹਿਰ, ਤੇ ਇਹ ਥੱਲੇ ਉਹਦਾ ਘਰ ਵਾਲੇ ਦੇ ਨਾਲ ਬੁੱਤ। ਇਹ ਪੰਜ ਪੀਰ ਦਰਗਾਹ ਸੋਲਾਂ ਸੌ ਬਾਹਠ ਦੀ ਬਣੀ ਹੋਈ। ਤੇ ਇੱਥੇ ਕਿਹਾ ਜਾਂਦਾ ਕਿ ਜਦੋਂ ਰਾਜਾ ਰਾਮ ਸਿੰਘ ਇੱਥੇ ਲੜਨ ਆਇਆ, ਤੇ ਹੁਣ ਮੈਨੂੰ ਇਹ ਨਹੀਂ ਯਾਦ ਕਿ ਕਿਹਦੇ ਨਾਲ ਪੰਜ ਪੀਰ ਸੀਗੇ, ਇੱਕ ਰਾਜੇ ਦੇ ਨਾਲ ਪੰਜ ਪੀਰ ਸੀ, ਉਹਨਾਂ ਦੇ ਵਿੱਚੋਂ ਇੱਕ ਦੀ ਕਬਰ ਸੀ ਇੱਥੇ। ਤੇ ਉਹ ਕਬਰ ਹੈ ਜੀ।
ਹਾਂ, ਉਹ ਸਾਹਮਣੇ।
ਅੱਛਾ,
ਆਜੋ ਅੱਗੇ ਹੋ ਕੇ ਦੇਖ ਸਕਦੇ ਹਾਂ ਆਪਾਂ ਨੂੰ
ਜੇ ਤੁਸੀਂ
ਹਾਂ,
ਕਿਹਾ ਇਹਦੇ ਚ।
ਅੱਗੇ ਹੋ ਕੇ ਜੁੱਤੀ ਖੋਲ ਲਓ।
ਜੁੱਤੀ ਖੋਲਤੀ। ਇਹ ਕਬਰ ਇਹ ਕਿਹਦੇ ਨਾਲ ਸੀ ਇਹ ਰਾਜੇ?
ਇਹ ਪੰਜ ਪੀਰ,
ਕਿਹੜੇ ਰਾਜੇ ਨਾਲ ਸੀ?
ਇਹ ਰਾਜਾ ਰਾਮ ਸਿੰਘ ਨਾਲ, ਰਾਜਾ ਰਾਮ ਸਿੰਘ ਨਾਲ ਜੈਪੁਰੋਂ ਆਏ ਸੀ।
ਅੱਛਾ, ਹੂੰ ਹੂੰ ਰਾਜਾ ਰਾਮ ਸਿੰਘ ਦੇ ਨਾਲ ਜੈਪੁਰੋਂ ਆਏ ਪੰਜ ਪੀਰਾਂ ਦੇ ਵਿੱਚੋਂ ਇੱਕ ਪੀਰ ਦੀ ਕਬਰ। ਤੇ ਕਿਹਾ ਜਾਂਦਾ ਹੈ ਕਿ ਹਰ ਸਾਲ ਇਹ ਅੱਧਾ ਇੰਚ ਵੱਧਦੀ ਆ, ਤੇ ਹੁਣ ਛੱਤ ਨੂੰ ਲੱਗਣ ਵਾਲੀ ਹੋਈ ਹੋਈ ਆ।
ਜਿਹੜਾ ਜੀ ਪੰਜਵਾਂ ਪੀਰ ਹੈ, ਇਹ ਪੰਜ ਭਾਈ ਤੇ ਇਹਨਾਂ ਕਰਕੇ ਇਹਦਾ ਨਾਂ ਪੰਜ ਪੀਰ ਲਿਖਤਾ। ਇਹ ਜਦੋਂ ਬਿਰਧ ਹੋ ਗਿਆ ਤਾਂ ਗੁਰੂ ਸਾਹਿਬ ਦੇ ਅੱਗੇ ਇਹਨੇ ਪ੍ਰਾਰਥਨਾ ਕਰੀ, ਮਹਾਰਾਜ ਜੀ ਮੈਂ ਤੁਰ ਫਿਰ ਨਹੀਂ ਸਕਦਾ, ਮੇਰੀ ਮੁਕਤੀ ਕਰ ਦਿਓ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਮੈਂ ਤੇਰੀ ਮੁਕਤੀ ਕਰ ਦਿੰਦਾ। ਮੁਕਤੀ ਕਰਨ ਦੇ ਨਾਲ ਇਹ ਵੀ ਕਿਹਾ ਕਿ ਜਿਹੜੀ ਤੇਰੀ ਕਬਰ ਹੋਊਗੀ ਉਹ ਜ਼ਮੀਨ ਤੋਂ ਮਾੜੀ ਮਾੜੀ ਉੱਪਰ ਉੱਠੂਗੀ, ਇਹ ਮੇਰੀ ਨਿਸ਼ਾਨੀ ਹੈ। ਨਹੀਂ ਆਮ ਮੁਸਲਮਾਨ ਦੀ ਕਬਰ ਨਹੀਂ ਉੱਠਦੀ ਉੱਪਰ। ਹਾਂਜੀ। ਅਤੇ ਉਸ ਤੋਂ ਬਾਅਦ ਇਹ ਪੰਜੇ ਭਾਈਆਂ ਵਿੱਚੋਂ ਦੋ ਦੀ ਕਬਰ ਹੈ ਮਨਕਚਾਰ, ਅਤੇ ਇੱਕ ਦੀ ਉਰੇ ਜੇਲ੍ਹ ਜੇਲ੍ਹ ਦੇ ਨਾਲ ਹੋਸਪਿਟਲ ਦੇ ਕੋਲ ਹੈ ਪੰਜਵੇਂ ਤੀਜੇ ਦੀ, ਅਤੇ ਚੌਥੇ ਦੀ ਪੰਜ ਪੀਰ ਦੀ ਇਹ ਹੈ, ਅਤੇ ਇੱਕ ਦੀ ਹਾਜੂ ਹੈ। ਇਹ ਪੰਜ ਭਾਈ ਅਤੇ ਇਹਨਾਂ ਦਾ ਨਾਮ ਇਸ ਕਰਕੇ ਪੰਜ ਪੀਰ ਕਹਿੰਦੇ। ਇਹ ਰਾਜਾ ਰਾਮ ਸਿੰਘ ਨਾਲ ਜੈਪੁਰੋਂ ਆਏ ਤੇ।